ਸੱਚੀ ਸਬਜ਼ੀ ਬੜੀ ਸਵਾਦ ਬਣੀ ਸੀ।
ਹਾਂ।
ਏਕਮ ਵੀ ਕਹਿਣ ਡਿਆ ਸੀ ਕਿ ਸਬਜ਼ੀ ਤੂੰ ਬਣਾਈ ਆ। ਮੈਂ ਨਹੀਂ, ਮੈਂ ਨਹੀਂ ਬਣਾਈ, ਮੰਮੀ ਨੇ ਬਣਾਈ ਆ। ਤੇ ਅੱਗੋਂ ਕਹਿੰਦਾ ਸਾਡੇ ਵਾਲੀ ਤੇ ਇੰਨੀ ਸਵਾਦ ਬਣਾਉਂਦੀ ਨਹੀਂ, ਅੱਜ ਧੀ ਆਈ ਆ ਨਾ ਤੇ ਤਾਂ ਬੜੀ ਸਵਾਦ ਸਬਜ਼ੀ ਬਣਾਈ ਆ।
ਇਹ ਤੇ ਐਵੇਂ ਮਾਰਦੇ ਰਹਿੰਦੇ, ਮੈਂ ਤਾਂ ਰੋਜ਼ ਹੀ ਸਬਜ਼ੀ ਇਦਾਂ ਦੀ ਬਣਾਉਣੀ ਆ। ਜੇ ਮੈਂ ਸਬਜ਼ੀ ਜਦੋਂ ਵੀ ਬਣਾਉਣੀ, ਮੈਂ ਇਦਾਂ ਦੀ ਬਣਾਉਣੀ ਆ।
ਹੂੰ।
ਮੇਰਾ ਹੱਥ ਹੀ ਇੱਥੇ ਟਿਕਿਆ।
ਮੰਮੀ, ਵੈਸੇ ਅੱਜ ਮਜ਼ਾ ਆ ਗਿਆ ਸ- ਰੋਟੀ ਖਾਣ ਦਾ। ਉੱਥੇ ਤੇ ਨਾ ਮੈਨੂੰ ਮਜ਼ਾ ਹੀ ਨਹੀਂ ਆਉਂਦਾ ਤੇ ਬੜਾ ਹੀ ਮਜ਼ਾ ਆਇਆ ਰੋਟੀ ਖਾਣ ਦਾ ਸੱਚੀ।
ਉਦਾਂ ਹੀ ਮਾਂ ਦੇ ਹੱਥਾਂ ਦੀਆਂ ਸਵਾਦ ਲੱਗਦੀਆਂ ਰੋਟੀਆਂ।
ਮੰਮੀ, ਮੈਂ ਜਿੱਦਣ ਦੀ ਆਈ ਆ ਨਾ, ਸੱਚੀ ਤੁਹਾਡੇ ਵੱਟ ਨਿਕਲਣ ਦੇ ਸਬਜ਼ੀ ਵਾਲੇ ਵੀ, ਤੇ ਤੁਸੀਂ ਨਾ ਬੜਾ ਹੀ ਜਿੱਦਾਂ ਨਾ ਇੰਨਾ ਕੁ ਮੇਰੇ ਕਰਕੇ ਜਿੱਦਾਂ ਡਏ ਹੁੰਦੇ ਹੋ ਤੂੰ ਕਿਉਂ।
ਮੇਰੀ ਧੀ ਆਈ ਤੇ ਮੈਂ ਸਬਜ਼ੀ ਦੇ ਵੱਟ ਨਹੀਂ ਸੀ ਕੱਢਣੇ। ਚਾਰ ਦਿਨ ਤੇ ਮੇਰੀ ਧੀ ਰਹਿਣ ਆਈ, ਫਿਰ ਜਾ ਕੇ ਤੇ ਆਪੇ ਕਰਕੇ ਖਾਣਾ।
ਮੰਮੀ, ਮੈਂ ਸੋਚਣ ਡਈ ਹਾਂ ਕਿ ਦੋ ਦਿਨ ਹੋ ਗਏ ਮੈਨੂੰ ਆਈ ਨੂੰ ਤੇ ਡੈਡੀ ਨੂੰ ਕਹਿੰਦੀ ਆ ਕਿ ਛੱਡ ਹੀ ਆਉਂਦੇ ਆ।
ਆਹੋ ਚੱਲ, ਤੇਰੀ ਸੱਸ ਨੇ ਵੀ ਇੰਨਾ ਦੋ ਦਿਨਾਂ ਦਾ ਹੀ ਵਕਫਾ ਦਿੱਤਾ ਸੀ।
ਆ ਕੋਈ ਨੀ ਮੰਮੀ, ਮੈਂ ਫੇਰ ਆ ਜਾਵਾਂਗੀ। ਬਾਅਦ ਚ ਉਹ ਵੀ ਅਗਲੇ ਵੀ ਕਹਿਣਗੇ ਕਿ ਦੋ ਦਿਨ ਦਾ ਕਹਿ ਕੇ ਤੇ ਆਈ ਨਹੀਂ।
ਆ ਨਹੀਂ ਚੱਲ, ਕਹਿੰਦੀ ਆ ਤੇਰੇ ਡੈਡੀ ਨਾਲ ਕਰਦੇ ਆ ਗੱਲ ਆਉਂਦਾ ਤੇ।
ਚੱਲ ਜਦੋਂ ਆਉਂਦੇ ਆ ਨਾ ਤੇ ਫਿਰ ਤੁਸੀਂ ਗੱਲ ਕਰਿਓ ਉਹਨਾਂ ਨਾਲ ਕਿ ਅੱਜ ਮੈਨੂੰ ਛੱਡ ਹੀ ਆਉਣ।
ਆ ਚੱਲ ਠੀਕ ਹੈ ਕਰ ਚੱਲ ਠੀਕ ਹੈ, ਕਰਦੀ ਆ।
ਹਾਂਜੀ।
ਮੇਰੀ ਗੱਲ ਸੁਣੋ, ਉਹਦੀ ਸੱਸ ਕਹਿ ਕੇ ਗਈ ਸੀ ਵੀ ਦੋ ਦਿਨ ਉਹਨੂੰ ਕੁੜੀ ਨੂੰ ਛੱਡ ਦਿਓ, ਤੇ ਦੋ ਦਿਨ ਹੁਣ ਹੋ ਗਏ ਨੇ ਤੇ ਤੇ ਉਹਨੂੰ ਫਿਰ ਛੱਡ ਆਓ।
ਹਾਂਜੀ। ਅੱਛਾ। ਤੇ ਸਮਰ ਨੂੰ ਤੇ ਉਹਨੂੰ ਕਹਿਣਾ ਸੀ ਰਹਿ ਜਾਂਦੀ ਦੋ ਦਿਨ ਹੁਣ ਹੋਰ।
ਆਹੋ। ਨਹੀਂ, ਮੈਂ ਕਿਹਾ ਚੱਲ ਛੱਡ ਆ, ਉਹਦੀ ਸੱਸ ਮੁੜ ਕੇ ਐਵੇਂ ਉਹਨੂੰ ਗੱਲਾਂ ਕਰੂਗੀ। ਦੋ ਦਿਨ ਦਾ ਵਕਫਾ ਦੇ ਕੇ ਗਈ, ਨਾਲੇ ਉਹਦੀ ਨਾ ਨਨਾਣ ਨੇ ਆਂਦੀ ਸੀ ਆਉਣਾ ਤੇ ਉਹਨੂੰ ਮਿਲਣਾ ਉਹਨੇ, ਤਾਂ ਕਰਕੇ ਉਹ ਆਂਦੀ ਵੀ ਚੱਲ ਦੋ ਦਿਨ ਰੱਖ ਲਓ, ਤੇ ਦੋ ਦਿਨਾਂ ਨੂੰ ਉਹਦੀ ਨਨਾਣ ਨੇ ਆਉਣਾ ਤੇ ਫਿਰ ਉਹ ਮਿਲ ਗਿਲ ਲਏਗੀ ਆਪਣੀ ਨਨਾਣ ਨੂੰ ਧੀ।
ਤੇ ਕਿੱਦਾਂ ਜਰਮਨ ਛੱਡ ਆਊ ਕਿ ਮੈਨੂੰ ਜਾਣਾ ਪੈਣਾ?
ਨਹੀਂ, ਆਪ ਛੱਡ ਆਓ, ਜਰਮਨ ਦੇ ਘਰ ਕੰਮ ਕਰ ਲਏਗਾ ਕੋਈ।
ਚੱਲ ਕੋਈ ਨਹੀਂ, ਫਿਰ ਮੈਂ ਛੱਡ ਆਵਾਂਗਾ।
ਚੱਲ ਠੀਕ ਆ, ਫਿਰ ਛੱਡ ਆਇਓ ਭਲਕੇ।
ਕੋਈ ਨਹੀਂ, ਛੱਡ ਆਵਾਂਗਾ।
ਅਮਨ, ਤੂੰ ਠੀਕ ਤੇ ਹੈਗੀ?
ਹਾਂਜੀ ਮੰਮੀ।
ਮੈਂ ਲੱਗਦੀ ਨਹੀਂ ਤੂੰ ਠੀਕ ਮੈਨੂੰ।
ਨਹੀਂ ਮੰਮੀ, ਮੈਂ ਠੀਕ ਆ। ਤੁਹਾਨੂੰ ਕਿਉਂ ਲੱਗਣ ਡਿਆ ਮੈਂ ਠੀਕ ਨਹੀਂ ਆ?
ਜਿੱਦਾਂ ਦੀ ਆਈ ਮੈਂ ਸਵੇਰ ਦਾ ਮੈਂ ਵੇਖਣ ਡਈ, ਤੂੰ ਅੰਦਰ ਵੜ ਕੇ ਚੁੱਪਚਾਪ ਹੀ ਅੰਦਰ ਵੜ ਕੇ ਲੰਮੇ ਪੈ ਰਹਿੰਦੀ ਏ। ਤੂੰ ਨਾ ਕੋਈ ਬੋਲਦੀ ਨਾ ਗੱਲ ਕਰਦੀ ਏ। ਮੈਨੂੰ ਏਦਾਂ ਲੱਗਦਾ ਜਿੱਦਾਂ ਪ੍ਰਾਹੁਣੇ ਦਾ ਫੋਨ ਫਾਨ ਵੀ ਨਹੀਂ ਆਇਆ ਜਿੱਦਾਂ ਦੀ ਤੂੰ ਆਈ ਏ। ਮੈਂ ਤੈਨੂੰ ਸੁਣਦਿਆਂ ਵੇਖਿਆ ਹੀ ਨਹੀਂ।
ਮੰਮੀ, ਏਦਾਂ ਦੀ ਕੋਈ ਗੱਲ ਨਹੀਂ, ਤੁਸੀਂ ਐਵੇਂ ਜ਼ਿਆਦਾ ਹੀ ਸੋਚਣ ਡਏ ਹੋ।
ਨਹੀਂ, ਸੱਚੋ ਤੂੰ ਗੱਲ ਜੋ ਵੀ ਕੋਈ ਗੱਲ ਆ, ਸੱਚੋ ਸੱਚ ਦੱਸ।
ਮੰਮੀ, ਤੁਹਾਨੂੰ ਸੱਚੋ ਸੱਚ ਹੀ ਦੱਸਣ ਡਈ ਆ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਤੇ ਮੈਨੂੰ ਲੱਗਦੀ ਆ ਨਾ, ਤੈਨੂੰ ਸਹੁੰ ਲੱਗੇ, ਸੱਚੋ ਸੱਚ ਦੱਸ, ਕਿਹੜੀ ਗੱਲ ਆ ਜਿਹੜੀ ਤੈਨੂੰ ਅੰਦਰੋਂ ਅੰਦਰ ਖਾਈ ਜਾਂਦੀ?
ਮੰਮੀ, ਤੁਹਾਨੂੰ ਕੀ ਦੱਸਾਂ, ਮੈਨੂੰ ਤਾਂ ਕੋਈ ਦੱਸਣ ਨੂੰ ਜੀ ਨਹੀਂ ਕਰਨ ਡਿਆ।
ਕਿਉਂ, ਕੀ ਗੱਲ ਕੀ ਆ? ਦੱਸੇ ਦੱਸੇਂਗੀ ਤੇ ਪੁੱਤ ਪਤਾ ਲੱਗੂਗਾ। ਪਰ ਮੈਨੂੰ ਨਾ ਕੁਝ ਲੱਗਦਾ ਆ, ਕੁਝ ਨਾ ਕੁਝ ਤੇ ਹੈਗਾ ਆ। ਜੋ ਵੀ ਕੋਈ ਗੱਲ ਆ, ਸੱਚੋ ਸੱਚ ਦੱਸ। ਨਾ ਦੱਸੇਂਗੀ ਤੇ ਫਿਰ ਘਾਟੇ ਦੀ ਜਾਵੇਂਗੀ।
ਮੰਮੀ, ਤੁਹਾਨੂੰ ਜੇ ਸੱਚ ਦੱਸਾਂ ਨਾ ਤੇ ਮੈਨੂੰ ਸੱਚੀ ਨਹੀਂ ਜੇ ਉਹਨਾਂ ਦਾ ਫੋਨ ਆਉਂਦਾ। ਤੇ ਉਹ ਅਗਲੇ ਦਿਨ ਤੁਹਾਨੂੰ ਪਤਾ ਤਾਂ ਹੈਗਾ ਵਿਆਹ ਕੇ ਚਲ ਗਏ ਸੀ, ਤੇ ਉਸ ਤੋਂ ਬਾਅਦ ਚ ਉਹਨਾਂ ਨੇ ਜਦੋਂ ਵੀ ਮੈਨੂੰ ਫੋਨ ਕੀਤਾ ਆ ਨਾ, ਤੇ ਸਿਰਫ ਆਪਣਾ ਕੋਈ ਮਤਲਬ ਹੋਵੇ ਤੇ ਕੀਤਾ ਆ, ਤੇ ਜਾਂ ਫਿਰ ਜਦੋਂ ਮੰਮੀ ਦਾ ਫੋਨ ਆ ਨਾ ਲੱਗਾ ਹੋਵੇ ਤੇ ਉਦੋਂ ਹੀ ਮੇਰੇ ਫੋਨ ਤੇ ਫੋਨ ਕੀਤਾ ਆ।
ਅੱਛਾ, ਤੇ ਤੇਰੇ ਨਾਲ ਕੋਈ ਗੱਲਬਾਤ ਨਹੀਂ ਖੁੱਲ ਕੇ ਕਰਦਾ?
ਮੰਮੀ, ਉਹ ਮੈਨੂੰ ਨਹੀਂ ਜੇ ਫੋਨ ਕਰਦਾ। ਮੈਨੂੰ ਨਹੀਂ ਜੇ ਸਮਝ ਲੱਗਣ ਦੀ ਵੀ ਮੇਰੇ ਨਾਲ ਹੋਣ ਕੀ ਡਿਆ ਵਾ।
ਫਿਰ ਕਰੀਏ ਫਿਰ ਤੇਰੀ ਸੱਸ ਨਾਲ ਗੱਲ?
ਮੰਮੀ, ਉਹਨਾਂ ਨਾਲ ਵੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਆ। ਮੈਂ ਕੀਤੀ ਸੀ ਗੱਲ ਤੇ ਉਹ ਅੱਗੋਂ ਐਵੇਂ ਗੱਲ ਨੂੰ ਆਵਾ ਟੋਲ ਜੀ ਕਰ ਦਿੰਦੇ ਆ। ਅੱਗੋਂ ਕਹਿੰਦੇ ਆ ਕਿ ਤੈਨੂੰ ਕੀ ਪਤਾ ਕਮਾਈਆਂ ਕਿਵੇਂ ਕਰੀਦੀਆਂ ਨੇ, ਐਦਾਂ ਦੀ ਗੱਲ ਕਰਦੇ ਆ।
ਤੇ ਕਮ ਤੇ ਲੋਕਾਂ ਦੇ ਵੀ ਮੁੰਡੇ ਬਾਹਰ ਗਏ ਹੀ ਨੇ, ਉਹ ਵੀ ਤੇ ਵਹੁਟੀਆਂ ਨੂੰ ਫੋਨ ਕਰਦੇ ਹੀ ਨੇ, ਗੱਲਾਂ ਬਾਤਾਂ ਕਰਦੇ ਹੀ ਨੇ। ਇਹ ਅਲੋਕਾਰ ਕੰਮ ਕਰਦਾ ਏ।
ਪਤਾ ਨਹੀਂ ਮੰਮੀ, ਚੱਲ ਮੈਂ ਇੱਕ ਵਾਰੀ ਸਹੁਰੇ ਜਾਵਾਂਗੀ ਨਾ, ਹੁਣ ਉਹਨਾਂ ਨਾਲ ਗੱਲ ਕਰਾਂਗੀ, ਆਪਣੀ ਨਨਾਣ ਨਾਲ ਗੱਲ ਕਰਕੇ ਵੇਖਾਂਗੀ।
ਹਾਂ। ਹਾਂ, ਉਹਦੇ ਨਾਲ ਗੱਲ ਕਰਕੇ ਵੇਖੀ ਵੀ ਉਹ ਆਪਣੇ ਭਰਾ ਨਾਲ ਗੱਲ ਕਰੇਗੀ, ਫਿਰ ਤੈਨੂੰ ਪ- ਦੱਸ ਪੁੱਛਾਂ ਦੱਸੇਗੀ ਕੋਈ ਨਾ ਕੋਈ ਗੱਲ ਕਰਕੇ।
ਮੰਮੀ, ਹੁਣ ਉਹਨਾਂ ਆਉਣਾ ਜਿੱਦਣ ਮੈਂ ਗਈ ਨਾ, ਉਹ ਕਹਿਣ ਡੇ ਸੀ ਉਹਨਾਂ ਆਉਣਾ ਆ, ਤੇ ਜਿੱਦਣ ਮੇਰੀ ਨਨਾਣ ਆਈ ਨਾ, ਫੋਨ ਤੇ ਗੱਲ ਹੋਰ ਹੋ ਜਾਂਦੀ ਆ, ਆਮੋ ਸਾਹਮਣੇ ਹੋਰ ਹੁੰਦੀ ਆ, ਤੇ ਉਹਨਾਂ ਨੂੰ ਆਮੋ ਸਾਹਮਣੇ ਪੁੱਛਾਂਗੀ ਵੀ ਕੀ ਗੱਲ ਆ।
ਆਹੋ, ਚੱਲ ਜਿੱਦਣ ਆਏਗੀ ਨਾ, ਉਹਦੇ ਨਾਲ ਗੱਲ ਕਰਕੇ ਮੈਨੂੰ ਫੋਨ ਕਰਕੇ ਦੱਸੀ ਜ਼ਰੂਰ ਫਿਰ। ਫਿਰ ਨਹੀਂ ਤਾਂ ਫਿਰ ਮੈਂ ਤੇਰੇ ਡੈਡੀ ਨਾਲ ਵੀ ਗੱਲ ਕਰਾਂਗੀ ਮੁੜ ਕੇ।
ਕੋਈ ਨਹੀਂ। ਚੱਲ ਮੰਮੀ, ਤੁਸੀਂ ਹਾਲੇ ਡੈਡੀ ਹੁਣਾਂ ਨਾਲ ਗੱਲ ਨਾ ਕਰਿਓ, ਐਵੇਂ ਟੈਨਸ਼ਨ ਲੈਣਗੇ। ਤੇ ਜਿੱਦਣ ਮੈਂ ਗਈ ਨਾ ਤੇ ਫਿਰ ਉਹਨਾਂ ਨੂੰ ਗੱਲ ਕਰਾਂਗੀ, ਉਹ ਕੀ ਆਂਦੇ ਆ, ਤੇ ਉਹ ਤੋਂ ਬਾਅਦ ਫਿਰ ਤੁਸੀਂ ਡੈਡੀ ਨਾਲ ਗੱਲ ਕਰਿਓ।
ਚੱਲ ਠੀਕ ਹੈ, ਤੂੰ ਮੇਰੀ ਧੀ ਟੈਨਸ਼ਨ ਨਾ ਲੈ, ਚੰਗਾ?
ਨਹੀਂ ਮੰਮੀ, ਮੈਂ ਨਹੀਂ ਟੈਨਸ਼ਨ ਲੈਂਦੀ।
ਤੂੰ ਨੀ ਟੈਨਸ਼ਨ ਲੈਣੀ, ਤੇਰੇ ਦੋ ਭਰਾ ਹੈਗੇ ਆ, ਪਿਓ ਆ, ਕੋਈ ਨੀ, ਚੱਲ ਵੇਹਨੇ ਆ।
ਮੈਂ ਅਸੀਂ ਤੇਰੇ ਪਿੱਛੇ ਹੈਗੇ ਆ।
ਆਹੋ, ਚੱਲ ਕੋਈ ਨੀ, ਅਸੀਂ ਤੇਰੇ ਪਿੱਛੇ ਹੈਗੇ ਆ।
ਅੱਜ ਕੁੰਡਾ ਖੁੱਲ੍ਹਾ ਵਾ, ਅੱਗੇ ਤੇ ਮੰਮੀ ਹੁਣੀ ਮੇਨ ਕੇ ਰੱਖਦੇ ਆ। ਮੰਮੀ ਨੇ ਖੁਸ਼ ਹੋ ਜਾਣਾ ਮੈਨੂੰ ਵੇਖ ਕੇ, ਮੈਂ ਦੱਸਿਆ ਵੀ ਨਹੀਂ ਹੈਗਾ। ਦਿਖਣ ਨਹੀਂ ਡੇ ਮੰਮੀ। ਮੰਮੀ, ਮੰਮੀ ਜੀ, ਪਤਾ ਨਹੀਂ ਕਿੱਥੇ ਚਲ ਗਏ ਆ।
ਆਓ ਗੁਰਲੀਨ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਤੂੰ ਦੱਸਿਆ ਹੀ ਨਹੀਂ ਆਉਣ ਲੱਗੀ ਨੇ।
ਮੈਂ ਕਿਹਾ ਤੁਹਾਨੂੰ ਸਰਪ੍ਰਾਈਜ਼ ਦਿੰਨੀ ਆ।
ਤੇ ਫੋਨ ਫਾਨ ਵੀ ਨਹੀਂ ਕੀਤਾ ਕੋਈ?
ਮੰਮੀ, ਫੋਨ ਕੀ ਕਰਨਾ, ਮੈਨੂੰ ਨਾ ਚੇਤਾ ਹੀ ਭੁੱਲ ਗਿਆ। ਤੇ ਲਵ ਤੇ ਗਏ ਸੀ, ਤੁਹਾਨੂੰ ਦੱਸਿਆ ਸੀ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਮੇਰਾ ਕੱਲੀ ਦਾ ਜੀ ਨਹੀਂ ਲੱਗਣ ਡਿਆ ਹੈਗਾ, ਤੇ ਮੈਂ ਰਹਿ ਨਹੀਂ ਆ ਮੰਮੀ ਹੁਣਾਂ ਕੋ ਦੋ ਦਿਨ, ਤੇ ਤੁਸੀਂ ਆਓਗੇ ਤੇ ਮੈਨੂੰ ਲੈ ਜਿਓ।
ਚੱਲ ਬੜਾ ਹੀ
ਤੇ ਆਂਦੇ ਚੱਲ ਕੋਈ ਗੱਲ ਨਹੀਂ। ਤੇ ਨਾਲੇ ਮੈਂ ਕਿਹਾ ਭਾਬੀ ਵੀ ਗਏ, ਤੁਹਾਡਾ ਕਿੱਥੇ ਦਿਲ ਲੱਗਦਾ ਹੋਣਾ ਕੱਲਿਆਂ ਦਾ।
ਨਹੀਂ, ਤੂੰ ਬੜਾ ਹੀ ਚੰਗਾ ਕੀਤਾ। ਮੇਰਾ ਕਿੱਥੇ ਕੱਲੀ ਦਾ ਦਿਲ ਲੱਗਣ ਡਿਆ ਸੀ, ਮੈਂ ਤਾਂ ਐਵੇਂ ਟਾਈਮ ਪਾਸ ਕਰਨ ਡਈ ਹਾਂ। ਤੈਨੂੰ ਮੈਂ ਆਖਿਆ ਹੀ, ਤੂੰ ਆਖਿਆ ਮੇਰਾ ਸਰਦਾ ਨਹੀਂ। ਫਿਰ ਮੈਂ ਸੋਚਿਆ ਵੀ ਚੱਲ ਹੁਣ ਕੀ ਬਾਰ-ਬਾਰ ਆਖਣਾ। ਰਾਤ ਪੁੱਤ ਤੂੰ ਬੜਾ ਹੀ ਚੰਗਾ ਕੀਤਾ।
ਮੈਂ ਆਪ ਮੰਮੀ, ਮੇਰਾ ਨਾ ਬੜਾ ਹੀ ਜੀ ਕਰਨ ਡਿਆ ਸੀ ਮਿਲਣ ਨੂੰ, ਕਿਉਂਕਿ ਵੀਰ ਦੇ ਵਿਆਹ ਤੋਂ ਬਾਅਦ ਤੇ ਮੇਰੇ ਕੋ ਆਇਆ ਨਹੀਂ ਗਿਆ।
ਆਹੋ।
ਤੇ ਮੈਂ ਚੱਲ ਇਹੋ ਭੱਜ ਨਾ ਹੋਵਣੀ ਆ, ਜਦੋਂ ਲਵ ਘਰ ਹੁਣ ਫਿਰ ਤੁਹਾਨੂੰ ਪਤਾ ਉਹਨਾਂ ਦੀ ਰੋਟੀ ਦਾ ਵੀ ਹੁੰਦਾ ਵਾ।
ਹਾਂ, ਨਹੀਂ ਨਹੀਂ, ਉਹ ਤੇ ਠੀਕ ਵਾ।
ਚੱਲ ਠੀਕ ਆ ਪੁੱਤ, ਮੈਂ ਪਾਣੀ ਲਿਆਵਾਂ ਤੇਰੇ ਵਾਸਤੇ।
ਮੰਮੀ, ਮੈਂ ਨਹੀਂ ਕੁਝ ਵੀ ਪੀਣਾ ਹੈਗਾ, ਤੇ ਨਾਲੇ ਮੈਂ ਰੋਟੀ ਰਾਟੀ ਖਾ ਕੇ ਆਈ, ਚਾਹ ਨੂੰ ਤੇ ਮੇਰਾ ਅੱਗੇ ਨਹੀਂ ਜੀ ਕਰਨ ਡਿਆ, ਗਰਮੀ ਬੜੀ ਆ। ਤੇ ਮੈਂ ਇਹ ਕਹਿਣ ਡਈ ਸੀ ਵੀ ਵਿਆਹ ਤੇ ਤਾਂ ਭੱਜ ਦੌੜ ਰਹੀ ਆ, ਭਾਵੇਂ ਮੈਂ ਪਹਿਲਾ ਮਹੀਨਾ ਘਰ ਰਹੀ ਆ ਨਾ, ਤੇ ਕਦੀ ਇੱਧਰ ਆਹ ਕੰਮ ਕਰ ਲਿਆ ਤੇ ਕਦੀ ਆਹ ਕਰ ਲਿਆ, ਤੇ ਫਿਰ ਸਗੋਂ ਮਾਵਾਂ ਧੀਆਂ ਫੋਨ ਤੇ ਅਸੀਂ ਵਾਹਵਾ ਗੱਲ ਕਰ ਲੈਂਦੇ ਆ। ਤੇ ਚੱਲ ਹੁਣ ਏਦਾਂ ਵਾ ਵੀ ਮਾਵਾਂ ਧੀਆਂ ਗੱਲਾਂ ਕਰ ਲਈਆਂ।
ਆਹ ਨਹੀਂ, ਹੁਣ ਚਾਰ ਦਿਨ ਗੱਲਾਂ ਬਾਤਾਂ ਕਰਾਂਗੇ ਤੇ ਵਿਆਹ ਦੇ ਵਿੱਚ ਤੇ ਫਿਰ ਸ਼ਹਿਰ ਦੀ ਆਵਾਜਾਈ ਨਹੀਂ ਮੁੱਕਦੀ, ਕਿਉਂ ਆਪਣੇ ਸਿਰ ਤੇ ਸਾਰਾ ਕੰਮ ਹੀ।
ਚੱਲ ਮੰਮੀ, ਕੋਈ ਗੱਲ ਨਹੀਂ, ਉਹ ਵੀ ਬੜਾ ਸੋਹਣਾ ਹੋ ਗਿਆ ਸਾਰਾ।
ਹਾਂ ਨਹੀਂ, ਵਧੀਆ ਹੋ ਗਿਆ। ਚੱਲ ਹੁਣ ਲਵ ਲੈਣ ਆ ਜਾਊਗਾ ਨਾ ਤੈਨੂੰ?
ਆਹੋ, ਮੈਂ ਕਿਹਾ ਸੀ, ਮੈਂ ਜਦੋਂ ਤੁਸੀਂ ਆਪਣੇ ਉੱਥੇ ਗਏ ਨਾ ਚੰਡੀਗੜ੍ਹ ਵੱਲ, ਤੇ ਸਿੱਧੇ ਇੱਥੇ ਹੀ ਆਇਓ, ਇੱਥੋਂ ਮੈਨੂੰ ਲੈ ਜਿਓ, ਤਾਂ ਆਂਦੇ ਕੋਈ ਗੱਲ ਨਹੀਂ।
ਹੂੰ। ਆਹੋ, ਚੱਲ ਚੰਗਾ ਕੀਤਾ ਕਹਿ ਆਈ ਆ, ਉਹ ਤਰ੍ਹਾਂ ਫਿਰ ਬੱਸਾਂ ਤੇ ਜਾਣਾ ਪੈਣਾ ਸੀ ਤੈਨੂੰ।
ਪਰ ਮੈਂ ਪੱਕਾ ਨਹੀਂ ਜੀ ਮੰਮੀ ਆਂਦੀ ਵੀ ਮੈਂ ਦੋ ਦਿਨ ਚਾਰ ਦਿਨ ਰਹੂੰਗੀ।
ਹੂੰ।
ਲਵ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਉਹਦਾ ਕੰਮ ਉੱਥੋਂ ਹੋ ਜਾਣਾ ਤੇ ਉਸੇ ਵੇਲੇ ਮੈਨੂੰ ਉਹਨਾਂ ਨੇ ਲੈ ਜਾਣਾ ਜੀ।
ਚੱਲ ਕੋਈ ਨਹੀਂ, ਜਿਹੜਾ ਘੜੀ ਰਵੇਂਗੀ ਮਾਂ ਕੋਲ ਨਹੀਂ ਸਹੀ। ਚੱਲ ਠੀਕ ਗੁਰਲੀਨ, ਹੁਣ ਤੂੰ ਆਈ ਆ ਨਾ ਤੇ ਵਿਆਹ ਦੇ ਵਿੱਚ ਵੀ ਨੀ ਤੇਰੇ ਕੋਲ ਚੰਗੇ ਕੱਪੜੇ ਬਣਾ ਕੇ ਦਿੱਤੇ ਗਏ, ਤੇ ਹੁਣ ਨਾਲੇ ਸਾਉਣ ਮਹੀਨਾ ਚੜ ਗਿਆ, ਮੇਰਾ ਇਰਾਦਾ ਆਪਾਂ ਕੱਪੜੇ ਨਾ ਬਣਾ ਲਈਏ, ਸੂਟ ਬਣਾ ਕੇ ਦਵਾਂ ਤੈਨੂੰ ਮੈਂ।
ਮੰਮੀ ਛੱਡੋ, ਕਾਹਤੋਂ ਖੇਚਲ ਕਰਨੀ ਆ, ਅੱਗੇ ਵੀ ਤੁਹਾਡਾ ਵੀਰ ਦੇ ਵਿਆਹ ਤੇ ਬਥੇਰਾ ਖਰਚਾ ਹੋਇਆ ਵਾ।
ਧੀਆਂ ਵਾਸਤੇ ਨੀ ਖਰਚਾ ਵਾਧੂ ਹੁੰਦਾ, ਤੇ ਨਾਲੇ ਹੁਣ ਉਹਨੂੰ ਵੀ ਦੋ ਤਿੰਨ ਦਿਨ ਹੋ ਗਏ ਗਈ ਨੂੰ, ਉਹਨੇ ਪਤਾ ਨੀ ਕਿਹੜੇ ਵੇਲੇ ਆ ਜਾਣਾ, ਫਿਰ ਉਹਨੇ ਆਖਣਾ ਨਾਲ ਮੇਰਾ ਵੀ ਬਣਾਓ, ਤੇ ਤੂੰ ਬਹਿ ਤੇ ਮੈਂ ਪੈਸੇ ਫੜ ਲਿਆਵਾਂ ਤੇ ਅੱਜ ਹੀ ਬਣਾ ਲਈਏ ਕੱਪੜੇ।
ਚੱਲ ਕੋਈ ਗੱਲ ਨੀ ਮੰਮੀ, ਬਣਾ ਲਿਆਉਂਦੇ ਆ, ਤੇ ਕੋਈ ਗੱਲ ਨੀ ਭਾਬੀ ਦਾ ਵੀ ਇੱਕ ਅੱਧਾ ਬਣਾ ਲਾਂਗੇ।
ਹਾਲੇ ਉਹਦੇ ਵਿਆਹ ਵਾਲੇ ਇੰਨੇ ਕੱਪੜੇ ਬਣੇ ਆ।
ਚੱਲ ਮੰਮੀ, ਕੋਈ ਗੱਲ ਨਹੀਂ, ਬਣੇ ਨੇ।
ਚੱਲ ਠੀਕ ਹੈ, ਤੂੰ ਫਿਰ ਬਹਿ ਤੇ ਮੈਂ ਪੈਸੇ ਫੜ ਲਿਆਵਾਂ, ਤੇ ਤਿਆਰ ਤੂੰ ਵੀ ਆ ਤੇ ਮੈਂ ਵੀ ਆ, ਤੇ ਆਪਾਂ ਸੂਟ ਬਣਾ ਲਈਏ।
ਚਲੋ ਕੋਈ ਗੱਲ ਨੀ, ਲੈ ਆਉਂਦੇ ਆ। ਮੰਮੀ ਆ ਜਾਓ ਗਾਂ ਫਿਰ, ਬੱਦਲ ਵੀ ਬੜਾ ਹੋਇਆ, ਮੌਸਮ ਦਾ ਕੋਈ ਪਤਾ ਨਹੀਂ ਹੈਗਾ।
ਨਹੀਂ ਪੁੱਤ, ਚੱਲ ਆਵੇ ਆ ਗਈ ਮੈਂ। ਅੱਜ ਮੌਸਮ ਬੜਾ ਵਧੀਆ ਸੀ, ਚੱਲ ਹੋ ਹੀ ਆਉਂਦੀ ਚੰਗਾ ਸੀ।